ਚਰ ਕੈ ਦੇਖਿਆ ਤਾਂ ਘਰ ਕਰੇ ਆਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਲਵਾਨ ਜੀ ਹੁਣਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਵੈੜਾਂ ਵਿਖਾਉਣੀਆਂ, ਇੱਕ ਆ ਗੱਭਣ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਸੂਈ ਜਰਸੀ ਤੁਹਾਨੂੰ ਦਿਖਾਵਾਂਗੇ।
ਮਹੱਲਾ ਪੰਜਵਾਂ। ਫਰੀਦਾ ਘੂਮਰ ਗਾਵਈ ਪੰਜ ਵਸੂਲਾ ਬਾਗ ਜੋ ਜਨ ਪੀਰ ਨਵਾਜਿਆ ਤਿਨਾ ਚਿਨ ਲਾਗ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ।
ਮਹੱਲਾ ਪੰਜਵਾਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਿਰਲੇ ਸੋਈ ਪਾਈਅਨ
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਤੁਸੀਂ ਸੁਣਾਓ, ਠੀਕ ਠਾਕ ਜੀ? ਪਵਾ ਦਿੱਤਾ ਮੀਂਹ?
ਜਿਨਾ ਪਿਆਰੇ
ਮੀਂਹ ਆ, ਤੁਹਾਨੂੰ ਪਤਾ ਪੈਣਾ ਹੀ ਆ ਕਿ ਹੁਣ।
ਅੱਛਾ ਅੱਛਾ, ਆਹੋ ਚੱਲ ਮੌਸਮ ਸਹੀ ਹੋ ਜਾਊਗਾ ਤਾਂ।
ਕੰਬੀ ਵੈਣ
ਹਾਂਜੀ ਹਾਂਜੀ, ਤੇ ਨਾਮ ਦੱਸ ਤੇ ਕਰੀਏ ਆਪਣਾ
ਹਾਂਜੀ ਹਾਂਜੀ। ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਸੌਖੀ ਲੇਖਾ ਦੇਵੜਾ ਜਿੱਦਣ ਰੱਬ
ਤੇ ਫੋਨ ਨੰਬਰ ਬੋਲਦੇ ਕਰੇ।
97818 97029 ਜੀ।
ਠੀਕ ਹੈ ਜੀ। ਤੇ ਅੱਜ ਦੋ ਹੀ ਆ ਫਿਰ?
ਵੈਣ ਟਿਕਾਊ ਸੋ
ਆਹ ਦੋ ਹੀ ਹੈ, ਇੱਕ ਗੱਭਣ ਜੀ, ਇੱਕ ਸੂਈ ਜੀ।
ਚਲੋ ਪਹਿਲਾਂ ਗੱਭਣ ਹੀ ਦਿਖਾ ਦਈਏ। ਕਿੰਨਵਾਂ ਸੂਆ ਜੀ ਇਹਦਾ?
ਵੀਰ ਜੀ ਦੂਸਰਾ ਸੂਆ ਸੂਣੀ ਜੀ।
ਫਰੀਦਾ ਦੁੱਖ ਨਹੀਂ
ਦੂਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਰਾਂ ਸੇਤੀ
ਨਾ ਨਾ, ਇਹ ਹਫ਼ਤਾ ਲੈ ਜੂਗੀ।
ਉਹ ਸੂਣ ਵਾਲੀ ਆ ਹਨਾ?
ਹਾਂਜੀ, ਸੂਣ ਵਾਲੀ ਜੀ, ਹਫ਼ਤਾ ਲੈ ਜੂਗੀ, ਹਫ਼ਤੇ ਦੇ ਵਿੱਚ ਵਿੱਚ ਸੂ ਪਾਊਗੀ ਜੀ।
ਹਾਂ। ਅੱਛਾ, ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਘਰ ਵਾਲਿਆਂ ਦੇ ਪਹਿਲੇ ਸੂਏ ਅਸੀਂ 13-14 ਕਿਲੋ ਚੋਇਆ, ਚਲੋ 15 ਕਿਲੋ ਚ ਕਰੀ ਜਾਊਗੀ ਕਰਮਾਂ ਵਾਲੀ।
15 ਕੁ ਦੇ ਲਾਗੇ।
ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ ਜੇ, ਜਿੰਨੀ ਇਹਨਾਂ ਦੀ ਸੇਵਾ ਕਰ ਲਓ ਉਹਨੂੰ ਚੋਲੋ।
ਹਾਂਜੀ ਹਾਂਜੀ, ਇਹ ਤੇ ਗੱਭਣ ਦਾ ਅੰਦਾਜ਼ਾ ਹੀ ਹੁੰਦਾ ਵਾ, ਵੱਧ ਵੀ ਕਰ ਸਕਦੀ ਤੇ ਘੱਟ ਵੀ ਕਰ ਸਕਦੀ ਆ।
ਹਾਂਜੀ ਹਾਂਜੀ, ਆਹ ਗੱਭਣ ਦਾ। ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰੀਏ, ਥਣ ਦੇਖ ਸਕਦੇ ਤੇ।
ਜਿਹੜੇ ਨੂੰ ਕੱਪੜ ਕਿਆ ਕਰੇ ਜੇ ਪਾਤੜ ਰਹੇ ਸੁਚੇਤਾ।
ਬਾਕੀ ਵੀਰ ਜੀ ਉਹਨਾਂ ਦੇ ਘਰ ਦੇ ਨਾਲ ਹੀ ਪਾਠ ਰੱਖਿਆ ਵਾ, ਉਹ ਵਾਲੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਸਪੀਕਰ ਵੀ ਇੱਧਰ ਨੂੰ ਹੀ ਲੱਗੇ ਆ ਤੇ ਉਹਦੇ ਕਰਕੇ ਆਵਾਜ਼ ਹੋ ਸਕਦਾ ਤੁਹਾਨੂੰ ਸਾਡੀ ਘੱਟ ਸੁਣੇ।
ਫਰੀਦਾ ਕੱਲੀ ਸੁ ਸੱਜਣ ਵੀ ਹੈ ਵੇਖੋ ਟੁੰਡੇ ਨਾ ਭੁੱਖਾਂ ਜੋ ਮਾਹੀ ਹੈ
ਬਾਕੀ ਜੇ ਕੋਈ ਗੱਲ ਨਾ ਪੂਰੀ ਪਤਾ ਲੱਗੇ ਤਾਂ ਤੁਸੀਂ ਵੱਖਰਾ ਫੋਨ ਕਰਕੇ ਪੁੱਛ ਸਕਦੇ ਜੇ।
ਕਾਰਨ ਤਿੰਨਾ ਮਾਤਰੀ।
ਬਾਕੀ ਬਾਰਿਸ਼ ਕਾਫੀ ਹੋ ਗਈ ਹੈ ਜਿਹੜੀ ਲੈ ਵੀਰ ਜੀ, ਬੱਦਲ ਹਜੇ ਵੀ ਪੂਰੇ ਹੋਏ ਪਏ ਆ।
ਫਰੀਦਾ ਇਹ ਤਨ ਭੌਂਕੜਾ ਨਿਤ ਨਿਤ ਦੁਖੀਐ ਕੌਣ ਕੰਨੀ ਪੁੱਜੇ ਦੇ ਰਹਾ
ਡੱਕ ਕੇ ਖਿਲਾ।
ਬਾਕੀ
ਬਾਕੀ ਠੰਡੀ ਠੰਡੀ ਵੀਰ
ਤਿਤੀ
ਚੰਗੀ
ਜੀ ਬੜੀ ਹੈ,
ਵਸੈ ਕੌਣ।
ਤਿਆਰ ਹੋਣਾ ਵਾ ਇਹਨੂੰ।
ਜਿਸ ਤਰ੍ਹਾਂ ਮਰਜ਼ੀ, ਇਹ ਨਹੀਂ ਵੀ ਕੋਈ ਵੀ ਭੁੜਕਣ ਵਾਲੀ ਗੱਲ ਹੈਗੀ ਜੀ।
ਫਰੀਦਾ ਰੱਬ
ਠੀਕ ਹੈ ਜੀ,
ਹਾਂਜੀ ਹਾਂਜੀ, ਜਿੱਥੇ ਮਰਜ਼ੀ ਖਿਲਾਰ ਕੇ।
ਹਜ਼ੂਰੀ ਪੱਕੀਆਂ ਮਾਖੈ ਨਹੀਂ ਬਹਾਨਾ ਜੋ ਜੋ ਵੰਜੈ ਦੀਹੜਾ ਸੋਈ ਉਮਰ ਹੱਥ
ਲੈ ਜਾ ਫਿਰ ਬੰਦ।
ਇਹ ਵੱਧਰਾਂ ਉਧਰਾਂ ਬੜੀਆਂ ਜੇ, ਹਫ਼ਤੇ ਦੇ ਵਿੱਚ ਵਿੱਚ ਸੂ ਪਾਊਗੀ।
ਪਵੰਦਾ।
ਠੀਕ ਹੈ ਜੀ,
ਫਰੀਦਾ ਤਨ ਸੁੱਕਾ
ਹਾਂਜੀ, ਦੁੱਧ 15 ਕਿਲੋ ਇਹਨੂੰ ਕੀ ਆਉਂਦਾ ਕਰਮਾਂ ਵਾਲੀ ਨੂੰ।
ਪਿੰਜਰ
ਠੀਕ ਹੈ ਜੀ।
ਹਾਂਜੀ ਹਾਂਜੀ।
ਦੀਆ ਤਲੀਆਂ ਤੁੰਦੇ
ਬਾਕੀ ਹਵਾਨਾ ਜੇ ਭਰਨਾ ਵਾ ਇਹਨੇ ਪੂਰਾ। ਤੇ ਵੀਰ ਜੀ ਕੀ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਜਾਇਜ਼ ਹੀ ਕਰਨਾ ਜੀ, ਜਿਹਦੇ ਵਿੱਚੋਂ ਛੋਟਾ ਹੀ ਹੋਣਗੀ।
ਅੱਛਾ, ਕਿੰਨਾ?
ਹਾਂਜੀ, ਇਹਦਾ 35,000 ਦੀ ਦੇ ਦਾਂਗੇ ਵੀਰ ਜੀ। ਮੁੱਲ ਕਰਾਉਣ ਲਈ 40 ਵੀ ਕਰਾ ਲਓ, 42 ਵੀ ਕਰਾ ਲਓ, 35,000 ਦੀ ਦੇ ਦਾਂਗੇ।
ਅੱਛਾ ਅੱਛਾ, 35,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਧਾਗਾ ਪ੍ਰੰਗ ਟੁੰਡਲਿਆ
ਠੀਕ ਹੈ ਜੀ। ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤਾਜੀ ਸੂਈ ਆ, ਮਗਰ ਵੱਛੀ ਜੇ।
ਕੜਵਾ ਖਾਇਆ
ਵੱਛੀ ਜੇ, ਵੱਛੀ ਜੇ, ਵੱਛੀ ਵੀ ਜਰਸੀ ਜੇ।
ਇਹ ਦੋਏ ਨੈਣਾ ਮਤ
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਵੀਰ ਜੀ 5-6 ਦਿਨ ਹੋ ਗਏ ਜੇ ਸੂਈ ਨੂੰ।
ਛੁਹੋ ਕਿਰ
ਕਿੰਨਾ ਕੁ ਦੁੱਧ ਤਿਆਰ ਜੇ?
ਦੁੱਧ ਇਹਦੇ ਥੱਲੇ ਬੱਚੇ ਦਾ ਪਾ ਕੇ 11 ਕਿਲੋ ਹੋਊਗਾ ਜੀ।
ਧਾਗਾ ਝੂਲਨ
ਅੱਛਾ,
ਦੁੱਧ ਲਾ ਲਓ, ਬੋਲਾ ਲਾ ਲਓ, ਇਹ 5-6 ਦਿਨ ਹੋਏ ਜੀ ਸੂਈ ਨੂੰ।
ਪਿੰਜਰਾ ਬਸੇ ਸੰਤ
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਮੇਰੇ ਹਿਸਾਬ ਨਾਲ 14-15 ਕਿਲੋ ਤੇ ਕਰੂਗੀ ਕਰਮਾਂ ਵਾਲੀ ਤੇ।
ਅੱਛਾ ਵੀ 14-15 ਲਾਗੇ ਕਰੀ ਜਾਊਗੀ।
ਕਰੀ ਜਾਊ, ਕਰੀ ਜਾਊਗੀ। ਹਾਂਜੀ।
ਲਿਆਓ ਫਿਰ ਤੋਰ ਦਈਏ ਇਹਨੂੰ ਵੀ।
ਮਾਤ ਨਾ
ਤੇ ਉਹ ਤਰ੍ਹਾਂ ਚਵਾ ਚੂ ਓਕੇ ਪੂਰਾ?
ਓਕੇ ਜੀ ਓਕੇ, ਚਵਾ ਬਹੁਤ ਵਧੀਆ, ਤੁਹਾਨੂੰ ਧਾਰਾ ਮਰਾ ਦਿੰਦੇ ਹੁਣੇ।
ਚਲੋ ਠੀਕ ਹੈ।
ਫਰੀਦਾ ਗੋਰ ਨਿਮਾਣੀ ਡਟ ਕਰੇ ਨਿਕਲਿਆ ਕਰਿਆ।
ਵੀਰ ਜੀ ਨੇ ਕਹਿੰਦੇ ਕਿ ਚਵਾ ਹੁਣ ਜਿਹੜਾ ਦਿਖਾ ਹੀ ਦੇਵਾਂਗੇ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਆਪਾਂ ਦੇਖ ਸਕਦੇ ਚੰਗੀਆਂ।
ਸਰ ਪਰ ਬੈਠੇ ਆਵਰਾ ਮਰਨ ਨਾ ਡਰ ਆਹੋ।
ਲੈ ਵੀਰ ਜੀ।
ਇੰਨੀ ਲੋਣੀ ਦੇਖਦਿਆਂ ਕੇਤੀ ਚੱਲ ਗਈ।
ਇੱਥੇ ਵੀਰ ਜੀ ਧਾਰਾ ਮਰਾ ਦਿੰਦੇ ਆ।
ਫਰੀਦਾ ਲੋਕਾਂ ਆਪੋ ਆਪਣੀ,
ਧਾਰਾ ਧਾਰਾ ਮਰਾ।
ਮੈਂ ਆਪਣੀ ਪਈ।
ਇਹ ਨਹੀਂ ਵੀਰ ਜੀ ਵੀ ਭੁੜਕਣ ਵਾਲੀ ਆ, ਜਿਸ ਤਰ੍ਹਾਂ ਮਰਜ਼ੀ।
ਆਪ
ਅੱਛਾ, ਭਾਵੇਂ ਰਾਹ 'ਚ ਡੱਕ ਕੇ।
ਹਾਂਜੀ ਹਾਂਜੀ।
ਸਵਾਰੇ ਮੈਂ ਮਿਲਹਿ, ਮੈਂ ਮਿਲਿਆ ਖੋਏ।
ਹਾਂ, ਦੇਖ ਸਕਦੇ ਅਗਲੇ ਥਣਾਂ ਦਾ ਚਵਾ।
ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਫਰੀਦਾ ਕੱਚੇ ਭਾਂਡੇ ਰੱਖੀਐ, ਕਿਚਰ ਤਾਈ ਨੀਰ।
ਮੈਂ ਪੁੱਤ ਚਵਾਈ ਚੂਈ ਦੀ ਬੜੀ ਵੀਰ ਜੀ ਓਕੇ ਜੀ।
ਠੀਕ ਜੀ ਵੀਰ ਜੀ, ਠੀਕ ਜੀ।
ਫਰੀਦਾ ਮਹਿਲ ਨਖੱਖਰ ਰਹਿ ਗਏ, ਵਾਸਾ ਆਇਆ ਤਲ।
ਬਾਕੀ ਆਹ ਦੇਖ ਸਕਦੇ ਜੇ ਥਣ ਹਵਾਨੇ ਦੇ ਵੀ ਨਾੜਾਂ ਜਿਹੜੀਆਂ ਚੰਗੀਆਂ ਤੇ ਮਿਲਕ ਵੈਨ ਲੈ ਜਾਓ ਜੀ।
ਗੁਰ ਤੇ ਨਮਾਣੀਆ ਬੈਸਣ ਰੂਹਾਂ ਮਲ।
ਹੈਗੀ ਜਿਹੜੀ ਠੰਡੀ ਧੀਰੀ ਆ, ਮਗਰ ਇਹਦੇ ਵੱਛੀ ਆ।
ਆਖੀ ਸਿੱਖ ਬੰਦਗੀ ਚੱਲਣ ਅੱਜ ਕੇ ਕਰ।
ਬਾਕੀ ਟਾਈਮ ਸਵੇਰੇ ਸਵੇਰ ਦਾ ਵਾ ਤੇ ਬੱਤੀ ਵੀ ਜਿਹੜੀ ਚਲ ਗਈ ਆ ਬਾਰਿਸ਼ ਕਰਕੇ। ਥੋੜੀ ਜਿਹੀ ਵੀਰ ਜੀ ਛੇੜੇ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ।
ਫਰੀਦਾ ਮੌਤੇ ਦਾ ਬੰਨਾ ਏਵੈ
ਬੁਰੇ ਹੋ ਬੱਚੇ।
ਠੀਕ ਜੀ।
ਨਿਸੈ, ਜਿਉ ਡਰ ਆਵੈ
ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ ਆਪਾਂ?
ਇਹਦਾ ਵੀਰ ਜੀ ਵੀ ਜਾਇਜ਼ ਹੀ ਆ, ਇਹ 33,000 ਦੀ ਦੇਵਾਂਗੇ।
ਕਿੰਨਾ? ਅੱਛਾ, 33,000 ਦੀ ਦੇ ਦੋਗੇ।
ਅੱਗੇ ਸੱਦਿਆ
ਹਾਂਜੀ, ਉਹਦੇ ਵਿੱਚੋਂ ਛੋਟ ਛੂਟ ਹੀ ਹੋਣੀ ਜੀ, ਮੁੱਲ ਆਪਾਂ ਨਿੱਕੇ ਨਿੱਕੇ ਕਰਨੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਮੇਰੇ ਘਰ ਇੱਥੇ ਆਣ ਕੇ ਚਵਾਈ ਕਰੋ, ਆਪਣੀ
ਹਾਂਜੀ,
ਸਭ
ਤਸੱਲੀ ਕਰਕੇ ਖੜੋ, ਜਿਹੜੀ ਗੱਭਣ ਉਹਦੀ ਤਸੱਲੀ ਕਰੋ, ਸੂਈ ਦੀ ਚੋ ਕੇ ਆਪਣੀ ਤਸੱਲੀ
ਠੀਕ ਹੈ,
ਇਸ
ਕਰਕੇ ਜਾਣ।
ਠੀਕ ਹੈ ਜੀ,
ਫਿਰਦੇ
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਵੀਰ ਜੀ ਉਹਨਾਂ ਨੇ ਦੋ ਵਿਕਾਊ ਕੀਤੇ ਆ।
ਅਮਲ ਕੀਤਿਆਂ ਦੁਨੀ ਵਿੱਚ ਤੇ ਦਰਗਹਿ ਉਦਾਰ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਫਰੀਦਾ ਦਰਿਆਵੇ ਕੰਧੇ।